ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ, ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਪੰਚਮ ਪਾਤਸ਼ਾਹ ਜੀ ਦੇ ਅੱਜ ਵੀਹਵੇਂ ਸ਼ਲੋਕ ਆਰੰਭ ਹੁੰਦੇ ਹਨ। ਗੌੜੀ ਦੀ ਵਾਰ ਦੇ ਵਿੱਚ ਪਾਤਸ਼ਾਹ ਜੀ ਦੇ ਇਹ ਸ਼ਲੋਕ ਚੱਲ ਰਹੇ ਹਨ। ਤਿੰਨ ਸੌ ਤੇਈ ਅੰਗ ਤੇ ਪਾਤਸ਼ਾਹ ਜੀ ਦੇ ਇਹ ਸ਼ਲੋਕ ਇਸ ਵਾਰ ਦੇ ਅਖੀਰਲੇ ਦੋ ਸ਼ਲੋਕ ਹਨ। ਸਤਿਗੁਰੂ ਜੀ ਆਪਣੀ ਰਸਨਾ ਤੋਂ ਪੰਚਮ ਪਾਤਸ਼ਾਹ ਜੀ ਸਾਨੂੰ ਸੰਸਾਰੀ ਜੀਵਾਂ ਨੂੰ ਆਈ ਇਸ ਸ਼ਲੋਕ ਵਿੱਚ ਉਪਦੇਸ਼ ਬਖਸ਼ਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਧੰਦੜੀ ਕੁਲਾਹਾ ਚਿਤ ਨਾ ਆਵੈ ਹਿਕੜੋ, ਨਾਨਕ ਸੇਈ ਧਨ ਫੁੱਟਣ ਜਿਨਾ ਸਾਈਂ ਵਿਸਰੈ। ਧੰਨ ਧੰਨ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਸ਼ਾਂਤੀ ਦੇ ਪੁੰਜ ਨਾਮ ਕੇ ਜਹਾਜ਼। ਪੰਚਮ ਪਾਤਸ਼ਾਹ ਜੀ ਬਚਨ ਕਰਦੇ ਹਨ, ਧੰਦੜੀ ਕੁਲਾਹਾ ਚਿਤ ਨਾ ਆਵੇ ਹਿਕੜੋ। ਮਹਾਰਾਜ ਜੀ ਕਹਿੰਦੇ ਉਹ ਕੰਮ, ਉਹ ਸੰਸਾਰੀ ਧੰਦੇ, ਮਹਾਰਾਜ ਜੀ ਕਹਿੰਦੇ ਜ਼ਹਿਰ ਹਨ, ਕੂੜ ਹਨ, ਵਿਅਰਥ ਹਨ। ਜਿਨ੍ਹਾਂ ਚੇਤਨਾ ਚਿੱਤ ਨਾ ਆਵੇ ਹਿਕੜੋ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਚਿੱਤ ਵਿੱਚ ਹਰੀ ਪਰਮਾਤਮਾ ਪ੍ਰਭੂ ਚੇਤੇ ਨਹੀਂ ਹੈ, ਜਿਹੜੇ ਮਨੁੱਖ, ਜਿਹੜੇ ਪ੍ਰਾਨੀ, ਮਹਾਰਾਜ ਜੀ ਕਹਿੰਦੇ ਉਹਨੂੰ ਵਿਸਾਰ ਕੇ ਭੁੱਲ ਕੇ ਤਿਆਗ ਕੇ ਮਹਾਰਾਜ ਜੀ ਕਹਿੰਦੇ ਸੰਸਾਰੀ ਕੰਮ ਕਰਦੇ ਹਨ, ਧੰਦੇ ਕਰਦੇ ਹਨ। ਧੰਦੜੇ ਕਲਾਹਾ, ਮਹਾਰਾਜ ਜੀ ਕਹਿੰਦੇ ਉਹ ਧੰਦੇ ਵਿਅਰਥ ਹਨ, ਕਿਸੇ ਕੰਮ ਦੇ ਨਹੀਂ ਹਨ। ਮਹਾਰਾਜ ਜੀ ਕਹਿੰਦੇ ਜੇ ਚਿੱਤ ਨਾ ਆਵੇ ਏਕੜੋ, ਮਹਾਰਾਜ ਜੀ ਕਹਿੰਦੇ ਉਹ ਹਰੀ ਦਾ ਨਾਮ ਜੇ ਚਿੱਤ ਵਿੱਚ ਨਹੀਂ ਹੈ, ਚੇਤੇ ਨਹੀਂ ਹੈ, ਉਹਨੂੰ ਵਿਸਾਰ ਕੇ ਭੁੱਲ ਕੇ ਜਿਹੜੇ ਕੰਮ ਕਰਦੇ ਹਾਂ ਅਸੀਂ, ਮਹਾਰਾਜ ਜੀ ਕਹਿੰਦੇ ਉਹ ਨਿਫਲ ਹਨ, ਵਿਅਰਥ ਹਨ। ਮਹਾਰਾਜ ਜੀ ਕਹਿੰਦੇ ਉਹ ਕੂੜ ਬਰਾਬਰ ਹਨ। ਨਾਨਕ ਸੇਈ ਤਨ ਫੁੱਟਣ ਜਿਨਾ ਸਾਈਂ ਵਿਸਰੈ। ਤੇ ਮਹਾਰਾਜ ਜੀ ਅਗਲੀ ਤੁਕ ਫਿਰ ਫਿਰ ਬਚਨ ਕਰਦੇ ਨੇ, ਕਹਿੰਦੇ ਨਾਨਕ ਸੇਈ ਤਨ ਫੁੱਟਣ। ਮਹਾਰਾਜ ਜੀ ਕਹਿੰਦੇ ਉਹ ਤਨ ਜਿਹੜੇ ਹਨ ਉਹਨਾਂ ਤੇ ਕੋਹੜ ਫੁੱਟ ਪਵੇ, ਐਸੇ ਤਨਾਂ ਤੇ ਜਿਨ੍ਹਾਂ ਸਾਈਂ ਵਿਸਰੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਉਹ ਸਾਈਂ ਨੂੰ ਵਿਸਾਰਤਾ ਹੈ, ਜਿਹੜੇ ਜੀਵ ਜਿਹੜੇ ਮਨੁੱਖ ਉਹ ਸਾਈਂ ਨੂੰ ਵਿਸਾਰ ਕੇ ਮਹਾਰਾਜ ਜੀ ਕਹਿੰਦੇ ਇਸ ਤਨ ਨੂੰ ਪਾਲਦੇ ਹਨ, ਇਹ ਦੇਹ ਪਾਲੀ ਜਾਂਦੇ ਹਨ, ਦੇਹ ਦਾ ਬਹੁਤਾ ਖਿਆਲ ਰੱਖਦੇ ਹਨ, ਪਰ ਦੇਹ ਦੇਣ ਵਾਲਾ ਜਿਹੜਾ ਜਿਹਨੇ ਮਾਨਸ ਦੇਹ ਇਹ ਮਨੁੱਖਾ ਜਨਮ ਦਿੱਤਾ, ਮਾਨਸ ਦੇਹ ਬਖਸ਼ੀ ਹੈ, ਉਹ ਦੇਹ ਨੂੰ ਜਿਹੜਾ ਦੇਣ ਵਾਲਾ ਮਾਲਕ ਸਾਈਂ ਉਹਨੂੰ ਵਿਸਾਰ ਦਿੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਇਹ ਤਨ ਦਾ ਕੀ ਲਾਭ ਹੈ? ਉਹ ਤਨ ਮਹਾਰਾਜ ਜੀ ਕਹਿੰਦੇ ਫੁੱਟ ਜਾਵੇ, ਉਹ ਢਹਿ ਜਾਵੇ ਉਹ ਤਨ, ਐਸਾ ਤਨ ਉਹਦਾ ਤਨ ਦਾ ਮਹਾਰਾਜ ਜੀ ਕਹਿੰਦੇ ਕੀ ਕਰਨਾ ਹੈ, ਉਸ ਦੇਹ ਦਾ ਕੀ ਕਰਨਾ? ਮਹਾਰਾਜ ਜੀ ਕਹਿੰਦੇ ਜੇ ਸਾਈਂ ਨੂੰ ਵਿਸਾਰਤਾ, ਮਹਾਰਾਜ ਜੀ ਬਚਨ ਕਰਦੇ ਹਨ, ਸੋ ਕਿਉ ਵਿਸਰੇ ਜਿਨ ਸਭ ਕਿਛ ਦੀਆ। ਮਹਾਰਾਜ ਜੀ ਅਨੇਕਾਂ ਹੀ ਤੁਕਾਂ ਬਾਣੀ ਵਿੱਚ ਸ਼ਬਦ ਉਚਾਰਨ ਕਰਦੇ ਹਨ। ਕਹਿੰਦੇ ਜਿਹਨੇ ਸਭ ਕੁਛ ਦੀਆ ਉਹਨੂੰ ਵਿਸਾਰਤਾ, ਜਿਹਨੇ ਸਾਈਂ ਨੇ ਇਹ ਦੇਹ ਬਖਸ਼ੀ ਉਹਨੂੰ ਜੇ ਭੁੱਲ ਗਏ, ਮਹਾਰਾਜ ਜੀ ਕਹਿੰਦੇ ਇਹ ਦੇਹ ਫੁੱਟ ਜਾਵੇ, ਢਹਿ ਜਾਵੇ। ਮਹੱਲਾ ਪੰਜਵਾਂ। ਅਗਲਾ ਸ਼ਬਦ ਮਹਾਰਾਜ ਜੀ ਸ਼ੁਰੂ ਕਰਦੇ ਹਨ, ਪ੍ਰੀਤੋ ਕੀਤਨ ਦੇਵਤਾ ਤਿਨ ਕਰਨੇ ਹਾਰੇ। ਮਹਾਰਾਜ ਜੀ ਕਹਿੰਦੇ ਉਹ ਕਰਨ ਹਾਰ ਹੈ ਜਿਹੜਾ ਮਾਲਕ ਹਰੀ ਹੈ, ਜਿਹੜਾ ਪ੍ਰਭੂ। ਮਹਾਰਾਜ ਜੀ ਕਹਿੰਦੇ ਉਹ ਸਮਰੱਥ ਹੈ ਦੇਵ, ਉਹ ਗੁਰੂ ਸਮਰੱਥ ਹੈ। ਉਹ ਮਹਾਰਾਜ ਜੀ ਕਹਿੰਦੇ ਸਾਨੂੰ ਪ੍ਰੇਤਾਂ ਤੋਂ ਦੇਵਤੇ ਬਣਾਉਂਦਾ ਹੈ। ਸਾਡੀ ਬਿਰਤੀ ਮਹਾਰਾਜ ਜੀ ਕਹਿੰਦੇ ਅਸੀਂ ਜਿਉਂਦੇ ਜਾਗਦੇ ਪ੍ਰੇਤ ਹਾਂ, ਅਸੀਂ ਮਨੁੱਖਾ ਦੇਹ ਪਾ ਕੇ ਵੀ ਪ੍ਰੇਤ ਬਣੇ ਹੋਏ ਹਾਂ। ਮਹਾਰਾਜ ਜੀ ਕਹਿੰਦੇ ਕਿਉਂ ਸਾਡੀ ਸੁਰਤੀ ਬਿਰਤੀ ਪ੍ਰੇਤਾਂ ਵਾਲੀ ਹੈ। ਮਹਾਰਾਜ ਜੀ ਕਹਿੰਦੇ ਉਹ ਮਾਲਕ ਫਿਰ ਵੀ ਤਰਸ ਕਰਦਾ, ਸਾਨੂੰ ਦੇਵਤੇ ਬਣਾ ਦਿੰਦਾ। ਮਹਾਰਾਜ ਜੀ ਉਹ ਬੁੱਧੀ ਬਖਸ਼ ਕੇ, ਉਹ ਗਿਆਨ ਬਖਸ਼ ਕੇ ਮਨਮੁਖ ਤੋਂ ਮਨੁੱਖ ਮਹਾਰਾਜ ਜੀ ਗੁਰਮੁਖ ਬਣਾਉਂਦੇ ਹਨ।
ਇੱਥੇ ਮਹਾਰਾਜ ਜੀ ਨੇ ਕਿਹਾ ਕਿ ਪ੍ਰੇਤੋਂ ਦੇਵਤੇ ਕਰੇ। ਮਹਾਰਾਜ ਜੀ ਕਹਿੰਦੇ ਪ੍ਰੇਤਾਂ ਵਾਲੀ ਸੁੱਧੀ ਬੁਰਤੀ, ਵਿਧੀ ਬੁਰਤੀ, ਮਾੜੀ ਬੁਰਤੀ ਜਿਹੜੀ ਹੈ, ਉਹਨੂੰ ਮਹਾਰਾਜ ਜੀ ਪਵਿੱਤਰ ਕਰ ਦਿੰਦੇ ਹਨ। ਜਦੋਂ ਸਾਈਂ ਦੇ ਕੋਲ, ਉਹ ਮਾਲਕ ਦੇ ਕੋਲ, ਉਹ ਹਰੀ ਦੇ ਕੋਲ ਕੋਈ ਮਨੁ ਮਾਨ ਮਨੁੱਖ, ਮਹਾਰਾਜ ਜੀ ਕਹਿੰਦੇ ਪ੍ਰਾਣੀ ਕੋਈ ਜਗਿਆਸੂ ਹੁੰਦਾ ਹੈ, ਉਹ ਮਹਾਰਾਜ ਜੀ ਸਹਿਜੇ ਸਹਿਜੇ ਉਹ ਸੁਰਤੀ ਬਿਰਤੀ ਚੇਂਜ ਕਰਦੇ ਹਨ। ਜਿਵੇਂ ਜਿਵੇਂ ਉਹ ਮਾਲਕ ਦੇ ਗੁਣਾਂ ਨੂੰ ਸੁਣਦਾ, ਮਹਾਰਾਜ ਜੀ ਵਿਚਾਰ ਸੁਣਦਾ, ਉਹਦੀ ਬਿਰਤੀ ਸੁਰਤੀ ਚੇਂਜ ਹੁੰਦੀ ਹੈ, ਬਦਲ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਉਹ ਮਾਨਸ ਮਨੁੱਖ ਜਿਹੜਾ ਹੈ ਉਹ ਦੇਵਤਾ ਵਾਲੀ ਸੁਰਤੀ ਬਿਰਤੀ ਬਣਾ ਲੈਂਦਾ, ਉਹ ਗੁਰਮੁਖ ਬਣ ਜਾਂਦਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਪ੍ਰੇਤੋਂ ਕੀਤੋ ਨ ਦੇਵਤੇ ਤਿਨ ਕਰਨੇ ਹਾਰੇ। ਉਹ ਕਰਨ ਹਾਰ ਨੇ। ਮਹਾਰਾਜ ਜੀ ਕਹਿੰਦੇ ਸਾਨੂੰ ਪ੍ਰੇਤਾਂ ਤੋਂ ਦੇਵਤੇ ਬਣਾਤਾ। ਸਭੇ ਸਿੱਖ ਉਬਾਰਿਅਨ ਪ੍ਰਭ ਕਾਜ ਸਵਾਰੇ। ਮਹਾਰਾਜ ਜੀ ਕਹਿੰਦੇ ਸਾਰੇ ਸਿੱਖ ਉਬਾਰਿਅਨ। ਮਹਾਰਾਜ ਜੀ ਕਹਿੰਦੇ ਉਹ ਕਾਰਜ ਸਵਾਰ ਦਿੰਦਾ। ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਦੇ, ਗੁਰਮੁਖਾਂ ਦੇ, ਭਗਤ ਜਨਾਂ ਦੇ ਮਹਾਰਾਜ ਜੀ ਕਹਿੰਦੇ ਉੱਭਰ ਕੇ ਉਹ ਕਾਰਜ ਸਵਾਰਦਾ, ਉਹ ਸਦਾ ਹੀ ਅੰਗ ਸੰਗ ਰਹਿੰਦਾ ਪ੍ਰਭੂ, ਉਹ ਕਾਰਜ ਨੇਪਰੇ ਚਾੜ੍ਹ ਦਿੰਦਾ। ਨਿੰਦਕ ਪਕੜ ਪਛਾੜਿਅਨ ਝੂਠੇ ਦਰਬਾਰੇ। ਮਹਾਰਾਜ ਜੀ ਕਹਿੰਦੇ ਨਿੰਦਕਾਂ ਨੂੰ ਪਛਾੜ ਦਿੰਦਾ। ਮਹਾਰਾਜ ਜੀ ਕਹਿੰਦੇ ਨਿੰਦਕਾਂ ਨੂੰ ਉਹਦੇ ਦਰਬਾਰ ਵਿੱਚ ਥਾਂ ਨਹੀਂ ਮਿਲਦੀ, ਕਿਉਂਕਿ ਝੂਠੇ ਹੁੰਦੇ ਹਨ। ਨਿੰਦਕ ਪਕੜ ਪਛਾੜਿਅਨ ਝੂਠੇ ਦਰਬਾਰੇ। ਮਹਾਰਾਜ ਜੀ ਕਹਿੰਦੇ ਇੱਥੇ ਝੂਠੇ ਜੀਵਾਂ ਵਾਸਤੇ ਉਹਦੇ ਦਰਬਾਰ ਵਿੱਚ ਮਹਾਰਾਜ ਜੀ ਕਹਿੰਦੇ ਜਗ੍ਹਾ ਨਹੀਂ ਹੈ। ਉਹਦੇ ਸੱਚੇ ਦਰਬਾਰ ਵਿੱਚ ਸੱਚਿਆਂ ਵਾਸਤੇ ਜਗ੍ਹਾ ਹੈ। ਮੇਰੇ ਨਿੰਦਕ ਮਹਾਰਾਜ ਜੀ ਕਹਿੰਦੇ ਮਾੜੀ ਬਿਰਤੀ ਰੱਖਣ ਵਾਲੇ ਵਾਸਤੇ ਮਹਾਰਾਜ ਜੀ ਕਹਿੰਦੇ ਦਰਬਾਰ ਤੋਂ ਮਹਾਰਾਜ ਜੀ ਕਹਿੰਦੇ ਕੱਢ ਦਿੱਤੇ ਜਾਂਦੇ ਹਨ। ਨਾਨਕ ਕਾ ਪ੍ਰਭ ਵੱਡਾ ਹੈ, ਆਪ ਕਾ ਸਾਜ ਸਵਾਰੇ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ, ਨਾਨਕ ਕਾ ਪ੍ਰਭ ਵੱਡਾ ਹੈ। ਮਹਾਰਾਜ ਜੀ ਕਹਿੰਦੇ ਮੇਰਾ ਪ੍ਰਭੂ ਵੱਡਾ ਹੈ, ਵੱਡੇ ਤੋਂ ਭਾਵ ਸਮਰੱਥ ਹੈ, ਉਹਦੇ ਵਿੱਚ ਵੱਡੇ ਗੁਣ ਹਨ। ਆਪ ਸਾਜਦਾ ਪੈਦਾ ਕਰਦਾ, ਸਾਜਣ ਤੋਂ ਭਾਵ ਕੀ ਪੈਦਾ ਕਰਦਾ, ਉਹ ਆਪ ਹੀ ਸਾਜਦਾ ਤੇ ਫਿਰ ਸੰਭਾਲ ਵੀ ਕਰਦਾ ਆਪਣੀ ਸਾਡੀ। ਸਾਜ ਕੇ ਸਾਨੂੰ ਪੈਦਾ ਕਰਕੇ ਪਿਆਰਿਓ ਸਾਡੀ ਦੇਖ ਰੇਖ ਵੀ ਉਹ ਕਰ ਰਿਹਾ, ਸੰਭਾਲ ਵੀ ਕਰ ਰਿਹਾ। ਪੌੜੀ ਪਾਤਸ਼ਾਹ ਜੀ ਪੌੜੀ ਆਰੰਭ ਕਰਦੇ ਹਨ ਭਾਈ ਪ੍ਰਭ ਬੇਅੰਤ ਕਿਛ ਅੰਤ ਨਾਹੀ, ਸਭ ਤਿਸੇ ਤਿਸੈ ਕਰਨਾ। ਮਹਾਰਾਜ ਜੀ ਕਹਿੰਦੇ ਤੁਸੀਂ ਬੇਅੰਤ ਹੋ। ਹੇ ਪ੍ਰਭੂ ਜੀਓ, ਮਾਲਕ ਜੀਓ, ਤੁਸੀਂ ਬੇਅੰਤ ਹੋ। ਪ੍ਰਭ ਬੇਅੰਤ ਕਿਛ ਅੰਤ ਨਾਹੀ, ਤੇਰਾ ਅੰਤ ਹੀ ਨਹੀਂ ਹੈ ਕੋਈ। ਕੋਈ ਮਹਾਰਾਜ ਜੀ ਕਹਿੰਦੇ ਤੇਰੇ ਬੇਅੰਤ ਦਾ ਦਾ ਕੋਈ ਅੰਤ ਨਹੀਂ ਪਾ ਸਕਿਆ, ਤੁਸੀਂ ਕਿੱਡੇ ਬੇਅੰਤ ਹੋ। ਮਹਾਰਾਜ ਜੀ ਕਹਿੰਦੇ ਤੇਰੇ ਗੁਣਾਂ ਦਾ ਕੋਈ ਅੰਤ ਨਹੀਂ ਹੈ, ਕੋਈ ਸਿਰਾ ਨਹੀਂ ਹੈ, ਕੋਈ ਗਿਣਤੀ ਮਿੰਤੀ ਨਹੀਂ ਹੈ, ਸਭ ਤਿਸੇ ਕਰਨਾ। ਮਹਾਰਾਜ ਜੀ ਕਹਿੰਦੇ ਤੁਸੀਂ ਸਭ ਕੁਛ ਕਰਨ ਵਾਲੇ ਹੋ। ਅਗਮ ਅਗੋਚਰ ਸਾਹਿਬੋ ਜੀਆਂ ਕਾ ਪਰਨਾ। ਤੇ ਫਿਰ ਬਚਨ ਕਰਦੇ ਨੇ ਮਹਾਰਾਜ ਜੀ ਕਹਿੰਦੇ ਤੁਸੀਂ ਅਗਮ ਵੀ ਹੋ, ਗੋਚਰ ਵੀ ਹੋ, ਅਗੰਮ ਵੀ ਹੋ, ਗੋਚਰ ਵੀ ਹੋ ਸਾਹਿਬੋ, ਜੀਆਂ ਕਾ ਪਰਨਾ, ਜੀਆਂ ਦੀ ਤੁਹਾਡੇ ਤੇ ਹੀ ਟੇਕ ਹੈ। ਤੁਸੀਂ ਜੀਆਂ ਨੂੰ ਮਹਾਰਾਜ ਜੀ ਕਹਿੰਦੇ ਸੰਭਾਲਦੇ ਹੋ। ਤੁਹਾਡੇ ਤੇ ਮਹਾਰਾਜ ਜੀ ਕਹਿੰਦੇ ਸਾਨੂੰ ਵਿਸ਼ਵਾਸ ਹੈ, ਟੇਕ ਹੈ, ਭਰੋਸਾ ਹੈ। ਹਸਤ ਦੇਹ ਪ੍ਰਤਪਾਲਦਾ ਭਰਨ ਪੋਖਣ ਕਰਨਾ। ਤੇ ਮਹਾਰਾਜ ਜੀ ਕਹਿੰਦੇ ਹਸਤ ਦੇਹ ਪ੍ਰਤਪਾਲਦਾ, ਮਹਾਰਾਜ ਜੀ ਕਹਿੰਦੇ ਉਹ ਪ੍ਰਤਪਾਲਣਾ ਕਰਦਾ, ਹੱਥ ਬਖਸ਼ਦਾ ਤੇ ਉਸ ਸੀ ਆਪ ਪਾਲਦਾ, ਉਹ ਸਾਨੂੰ ਭਰਨ ਪੋਖਣ ਕਰਨਾ। ਮਹਾਰਾਜ ਜੀ ਕਹਿੰਦੇ ਉਹ ਸਾਰਿਆਂ ਦੀ ਦੇਖ ਰੇਖ ਕਰਦਾ, ਪਾਲਦਾ ਪੋਸਦਾ। ਮਿਹਰਬਾਨ ਬਖਸ਼ਿੰਦ ਆਪ ਜਪ ਸੱਚੇ ਤਰਨਾ। ਉਹ ਮਿਹਰਾਂ ਦਾ ਦਾਤਾ ਹੈ। ਮਹਾਰਾਜ ਜੀ ਕਹਿੰਦੇ ਹੇ ਹਰੀ ਜੀਓ, ਠਾਕੁਰ ਜੀਓ, ਤੁਸੀਂ ਮਿਹਰਬਾਨ ਹੋ, ਬਖਸ਼ਿੰਦ ਹੋ, ਕਿਉਂ ਸਾਰਿਆਂ ਨੂੰ ਬਖਸ਼ ਦਿੰਦੇ ਹੋ। ਬਖਸ਼ਿੰਦ ਪਿਤਾ ਹੋ, ਵੱਡੇ ਵੱਡੇ ਗੁਨਾਹੀਆਂ ਪਾਪੀਆਂ ਨੂੰ ਤੁਸੀਂ ਬਖਸ਼ ਦਿੱਤਾ, ਤੁਸੀਂ ਫਿਰ ਵੀ ਮਿਹਰ ਕਰਦੇ ਹੋ, ਮਿਹਰਾਂ ਦੇ ਦਾਤੇ ਹੋ, ਮਿਹਰਬਾਨ ਹੋ ਤੇ ਤੁਸੀਂ ਬਖਸ਼ਣਹਾਰੇ ਹੋ, ਬਖਸ਼ਿੰਦ ਪਿਤਾ ਹੋ, ਸਾਰਿਆਂ ਨੂੰ ਤਰਸ ਕਰਕੇ ਬਖਸ਼ ਦਿੰਦੇ ਹੋ, ਆਪ ਬਖਸ਼ ਦਿਓ। ਜਪ ਸੱਚੇ ਤਰਨਾ, ਤੈਨੂੰ ਜਪ ਕੇ ਮਹਾਰਾਜ ਅਕਾਲ ਪੁਰਖ ਜੀਓ, ਮਹਾਰਾਜ ਜੀ ਕਹਿੰਦੇ ਫਿਰ ਇਸ ਭਵ ਸਾਗਰ ਤੋਂ ਤਰਨਾ ਹੈ। ਜੋ ਤੁਧ ਭਾਵੈ ਸੋ ਭਲਾ, ਨਾਨਕ ਦਾਸ ਸਰਨਾ। ਜੋ ਤੈਨੂੰ ਭਾਉਂਦਾ ਹੈ, ਚੰਗਾ ਲੱਗਦਾ ਮਹਾਰਾਜ ਜੀ, ਉਹ ਹੀ ਭਲਾ ਹੈ। ਹੇ ਪ੍ਰਭੂ ਜੀਓ, ਜੋ ਤੁਹਾਨੂੰ ਭਾ ਜਾਵੇ, ਚੰਗਾ ਲੱਗੇ, ਉਹੀ ਭਲਾ ਕਰਮ ਹੈ। ਨਾਨਕ ਨਾਨਕ ਦਾਸ ਤੇਰੀ ਸਰਨਾ। ਮਹਾਰਾਜ ਜੀ ਕਹਿੰਦੇ ਮੈਂ ਨਾਨਕ ਦਾਸ ਤੇਰੀ ਸ਼ਰਨ ਆਇਆ ਹਾਂ, ਤੇਰੀ ਸ਼ਰਨ ਗ੍ਰਹਿਣ ਕਰਦਾ ਹਾਂ। ਸ਼ਲੋਕ ਮਹੱਲਾ ਪੰਜਵਾਂ।
ਅਗਲਾ ਸ਼ਲੋਕ ਮਹਾਰਾਜ ਜੀ ਵੀਹਵਾਂ ਆਰੰਭ ਕਰਦੇ ਹਨ ਜੀ। ਤਿੰਨਾ ਭੁੱਖ ਨਾ ਕਾਰਹੀ ਜਿਸ ਕਾ ਪ੍ਰਭ ਹੈ ਸੋਏ। ਮਹਾਰਾਜ ਜੀ ਕਹਿੰਦੇ ਜਿਹਦਾ ਪ੍ਰਭੂ ਬਣ ਜਾਂਦਾ ਨਾ, ਜਿਸ ਦਾ ਪ੍ਰਭ ਹੈ ਸੋਏ, ਉਹਨਾਂ ਨੂੰ ਕਿਸੇ ਗੱਲ ਦੀ ਭੁੱਖ ਨਹੀਂ ਰਹਿੰਦੀ। ਉਹਨਾਂ ਦੀ ਬਾਹਰਲੀ ਭੁੱਖ ਹੈ ਜਿਹੜੀ, ਉਹ ਮਹਾਰਾਜ ਜੀ ਲਾਹ ਦਿੰਦੇ ਹਨ, ਤਾਰ ਦਿੰਦੇ ਹਨ। ਤਿੰਨਾ ਭੁੱਖ ਨਾ ਕਾ ਰਹੀ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਕਾਹਦੀ ਭੁੱਖ ਰਹਿਣੀ ਹੈ? ਉਹਨਾਂ ਮਨੁੱਖਾਂ ਨੂੰ ਮਹਾਰਾਜ ਜੀ ਕਹਿੰਦੇ ਉਹਨਾਂ ਗੁਰਮੁਖਾਂ ਨੂੰ ਕਾਹਦੀ ਭੁੱਖ ਰਹਿਣੀ ਹੈ? ਜਿਸ ਦਾ ਪ੍ਰਭੂ ਹੈ ਸੋਏ, ਜਿਹਦਾ ਪ੍ਰਭੂ ਬਣ ਜਾਂਦਾ ਹੈ, ਜਿਨ੍ਹਾਂ ਦੇ ਹਿਰਦਿਆਂ 'ਚ ਉਹਦਾ ਵਾਸਾ ਹੋ ਜਾਂਦਾ ਹੈ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਕਿਸੇ ਗੱਲ ਦੀ ਥੋੜ ਕਮੀ ਨਹੀਂ ਰਹਿੰਦੀ। ਉਹਨਾਂ ਦੀ ਬਾਹਰਲੀਆਂ ਭੁੱਖਾਂ ਮਹਾਰਾਜ ਜੀ ਲਾਹ ਦਿੰਦੇ ਹਨ, ਤਾਰ ਦਿੰਦੇ ਹਨ। ਨਾਨਕ ਚਰਨੀ ਲੱਗਿਆ ਉਦਰੇ ਸਭੋ ਕੋਏ। ਮਹਾਰਾਜ ਜੀ ਕਹਿੰਦੇ ਉਹ ਭਾਈ ਨਾਨਕ ਉਹਦੀ ਚਰਨੀ ਲੱਗਿਆ ਉਦਰੇ ਸਭੇ ਕੋਏ। ਮਹਾਰਾਜ ਜੀ ਕਹਿੰਦੇ ਭਵ ਸਾਗਰ ਤੋਂ ਤਰ ਜਾਈਦਾ, ਉਹਦੇ ਚਰਨੀ ਲੱਗਿਆ। ਮਹਾਰਾਜ ਜੀ ਕਹਿੰਦੇ ਉਧਰੇ ਉਧਰ ਮਹਾਰਾਜ ਜੀ ਕਹਿੰਦੇ ਭਵ ਸਾਗਰ ਤੋਂ ਮਹਾਰਾਜ ਜੀ ਕਹਿੰਦੇ ਜੀਵ ਤਰ ਜਾਂਦਾ ਸਭੇ ਕੋਏ। ਮਹਾਰਾਜ ਜੀ ਕਹਿੰਦੇ ਉਹਦੇ ਚਰਨੀ ਲੱਗਿਆ ਸਾਰਾ ਜਗਤ ਮਹਾਰਾਜ ਜੀ ਕਹਿੰਦੇ ਜਿਹੜਾ ਉਹਦੇ ਚਰਨੀ ਲੱਗਦਾ ਉਸ ਭਵ ਸਾਗਰ ਤੋਂ ਪਾਰ ਕਰ ਦਿੰਦਾ। ਮਹੱਲਾ ਪੰਜਵਾਂ। ਜਾਚਕ ਮੰਗੇ ਨਿਤ ਨਾਮ ਸਭ ਕਰੇ ਕਬੂਲ। ਜਿਹੜਾ ਜਾਚਕ ਹੁੰਦਾ ਮੰਗਤਾ, ਜਿਹੜਾ ਉਹਦੇ ਦਰ ਦਾ ਸੱਚਾ ਮੰਗਤਾ ਬਣ ਜਾਂਦਾ, ਜਾਚਕ ਬਣ ਜਾਂਦਾ, ਉਹ ਕੀ ਮੰਗਦਾ? ਮਹਾਰਾਜ ਜੀ ਕਹਿੰਦੇ ਉਹਦੇ ਤੋਂ ਸੱਚੀ ਦਾਤ ਮੰਗਦਾ, ਕਿਉਂਕਿ ਉਹਦੇ ਅੰਦਰੋਂ ਫੁਰਨੇ ਹੀ ਖਤਮ ਹੋ ਜਾਂਦੇ ਹਨ। ਉਹ ਸਦਾ ਹੀ ਨਾਮ ਦੀ ਦਾਤ ਚਾਹੁੰਦਾ। ਗੁਰਸਿੱਖ ਪਿਆਰਾ ਸਦਾ ਹੀ ਬੇਨਤੀ ਕਰਦਾ, ਮਹਾਰਾਜ ਜੀ ਨਾਮ ਦੀ ਦਾਤ ਬਖਸ਼ੋ। ਮਹਾਰਾਜ ਜੀ ਕਹਿੰਦੇ ਜਾਚਕ ਜਿਹੜਾ ਉਹ ਨਾਮ ਚਾਹੁੰਦਾ, ਸਾਹਿਬ ਕਰੇ ਕਬੂਲ, ਫਿਰ ਸਾਹਿਬ ਕਿਉਂ ਨਾ ਕਬੂਲ ਕਰੇ? ਪ੍ਰਭੂ ਜਿਹੜਾ ਹੈ, ਮਾਲਕ ਜਿਹੜਾ ਸਾਹਿਬ ਹੈ ਜਿਹੜਾ, ਉਹ ਫਿਰ ਕਬੂਲ ਕਿਉਂ ਨਾ ਕਰੇ? ਮਹਾਰਾਜ ਜੀ ਕਹਿੰਦੇ ਉਹ ਸਾਹਿਬ ਜਿਹੜਾ ਗੁਰਮੁਖਾਂ ਦੀ ਬੇਨਤੀ ਕਬੂਲ ਕਰਕੇ ਨਾਮ ਦੀ ਦਾਤ ਬਖਸ਼ਦੇ ਹਨ ਜੀ। ਨਾਨਕ ਪਰਮੇਸ਼ਰ ਜਜਮਾਨ ਤਿਸੈ ਭੂਖ ਨਾ ਮੂਲ। ਨਾਨਕ ਪਰਮੇਸ਼ਰ ਜਜਮਾਨ ਬਣ ਕੇ ਮਹਾਰਾਜ ਜੀ ਕਹਿੰਦੇ ਉਹਦੀ ਭੁੱਖ ਲਾਹ ਦਿੰਦਾ, ਤਿਸੈ ਭੂਖ ਨਾ ਮੂਲ। ਮਹਾਰਾਜ ਜੀ ਕਹਿੰਦੇ ਉਹਦੀਆਂ ਸਾਰੀਆਂ ਭੁੱਖਾਂ ਮਹਾਰਾਜ ਜੀ ਕਹਿੰਦੇ ਫੁਰਨੇ ਪੂਰਨ ਕਰ ਦਿੰਦਾ ਉਹ ਜਜਮਾਨ ਬਣ ਕੇ। ਉਹ ਗੁਰਸਿੱਖਾਂ ਦੇ ਭਗਤਾਂ ਦੇ। ਪੌੜੀ ਮਨ ਰਤਾ ਗੋਬਿੰਦ ਸੰਗ ਸਜ ਭੋਜਨ ਜੋੜੈ।
ਮਹਾਰਾਜ ਜੀ ਕਹਿੰਦੇ ਮਾਨ ਪੌੜੀ ਵਿੱਚ ਬਚਨ ਕਰਦੇ ਹਨ, ਮਨ ਰਤਾ ਗੋਬਿੰਦ ਸੰਗ, ਗੋਬਿੰਦ ਹਰੀ ਦਾ, ਪ੍ਰਭੂ ਦਾ, ਠਾਕਰ ਦਾ ਸੰਗ ਕਰਕੇ ਮਨ ਰੱਜ ਜਾਂਦਾ। ਸੱਚ ਭੋਜਨ ਜੋੜੈ, ਸੱਚਾ ਭੋਜਨ ਮਹਾਰਾਜ ਜੀ ਕਹਿੰਦੇ ਨਾਮ ਰੂਪੀ ਭੋਜਨ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਪ੍ਰਾਪਤ ਹੋ ਜਾਂਦਾ। ਪ੍ਰੀਤ ਲੱਗੀ ਹਰ ਨਾਮ ਸਿਉ ਸੇ ਹਸਤੀ ਘੋੜੈ। ਮਹਾਰਾਜ ਜੀ ਕਹਿੰਦੇ ਮਨ ਰੱਜ ਜਾਂਦਾ, ਉਹਨਾਂ ਨੂੰ ਨਾਮ ਦੇ ਸੱਚੇ ਨਾਮ ਦੀ ਭੁੱਖ ਲੱਗਦੀ ਹੈ, ਉਹੀ ਉਹਨਾਂ ਦਾ ਭੋਜਨ ਬਣ ਜਾਂਦਾ। ਸੱਚਾ ਨਾਮ ਹੀ ਗੁਰਸਿੱਖਾਂ ਦਾ, ਭਗਤਾਂ ਦਾ, ਗੁਰਮੁਖਾਂ ਦਾ ਭੋਜਨ ਹੈ। ਤੇ ਮਹਾਰਾਜ ਜੀ ਕਹਿੰਦੇ ਪ੍ਰੀਤ ਲੱਗੀ ਹਰ ਨਾਮ ਸਿਉ ਸੇ ਹਸਤੀ ਘੋੜੇ। ਮਹਾਰਾਜ ਜੀ ਕਹਿੰਦੇ ਜਦੋਂ ਸੱਚੇ ਨਾਮ ਨਾਲ ਭਾਈ ਪ੍ਰੀਤ ਪੈ ਜਾਂਦੀ ਹੈ, ਪਿਆਰ ਪੈ ਜਾਂਦਾ, ਫਿਰ ਗੁਰਮੁਖਾਂ ਨੂੰ ਕੋਈ ਬਾਹਰਲੇ ਘੋੜੇ ਹਾਥੀ ਨਹੀਂ ਚਾਹੀਦੇ। ਹਸਤੀ ਹਾਥੀ ਨੂੰ ਕਹਿੰਦੇ ਹਨ ਘੋੜੇ। ਮਹਾਰਾਜ ਜੀ ਕਹਿੰਦੇ ਗੁਰੂ ਦਾ ਨਾਮ ਹੀ ਉਹਨਾਂ ਦੇ ਹਸਤੀ ਘੋੜੇ ਹਨ। ਰਾਜ ਮਿਲਖ ਖੁਸ਼ੀਆਂ ਘਣੀ ਧਿਆਏ ਮੁਖ ਨਾ ਮੋੜੇ। ਮਹਾਰਾਜ ਜੀ ਕਹਿੰਦੇ ਉਹਨਾਂ ਵਾਸਤੇ ਹੀ ਰਾਜ ਭਾਗ ਹੈ, ਗੁਰਸਿੱਖਾਂ ਵਾਸਤੇ ਹੀ ਰਾਜ ਭਾਗ ਹੈ। ਮਹਾਰਾਜ ਜੀ ਕਹਿੰਦੇ ਰਾਜ ਮਿਲਖ ਸੁਖ ਖੁਸ਼ੀਆਂ ਘਣੀ। ਮਹਾਰਾਜ ਜੀ ਕਹਿੰਦੇ ਚੀਜ਼ਾਂ ਜਿਹੜੀਆਂ ਨੇ ਰਾਜ ਮਿਲਖ ਖੁਸ਼ੀਆਂ ਘਣੀਆਂ ਖੁਸ਼ੀਆਂ, ਮਹਾਰਾਜ ਜੀ ਕਹਿੰਦੇ ਧਿਆਏ ਮੁਖ ਮੋੜੇ। ਮਹਾਰਾਜ ਜੀ ਕਹਿੰਦੇ ਉਹਨੂੰ ਧਿਆ ਕੇ ਪਰਮੇਸ਼ਰ ਨੂੰ ਜਪ ਕੇ ਉਹ ਗੁਰਮੁਖਾਂ ਦਾ ਮੁਖ ਇਹਨਾਂ ਵੱਲੋਂ ਚੇਂਜ ਹੋ ਜਾਂਦਾ। ਸਾਸੀ ਜਪਦੇ ਨਾ, ਅਸੀਂ ਫੁਰਨੇ ਰੱਖਦੇ ਹਾਂ ਕਿ ਸਾਨੂੰ ਰਾਜ ਮਿਲ ਜਾਵੇ। ਕੋਈ ਰਾਜ ਵਾਸਤੇ ਜਪਦਾ, ਕੋਈ ਘਣੀਆਂ ਖੁਸ਼ੀਆਂ ਵਾਸਤੇ ਧਿਆਉਂਦਾ। ਇਹ ਮਹਾਰਾਜ ਜੀ ਕਹਿੰਦੇ ਪਰ ਗੁਰਮੁਖ ਇਹਨਾਂ ਵਾਸਤੇ ਨਹੀਂ ਜਪਦੇ, ਉਹਨਾਂ ਦਾ ਮੁਖ ਗੁਰੂ ਵੱਲ ਹੁੰਦਾ, ਗੁਰੂ ਦੇ ਨਾਮ ਵੱਲ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਨਾਮ ਵਿੱਚ ਹੀ ਇਹ ਸੁੱਖ ਮਿਲ ਜਾਂਦੇ ਹਨ। ਢਾਡੀ ਦਰ ਭਾਵ ਪ੍ਰਭ ਮੰਗਦਾ, ਦਰ ਕਦੇ ਨਾ ਛੋੜੈ। ਢਾਡੀ ਕਹਿੰਦੇ ਹਨ ਉਹਦੇ ਦਰ ਦਾ ਜਿਹੜਾ ਮਹਾਰਾਜ ਜੀ ਕਹਿੰਦੇ ਗਾਉਣ ਵਾਲਾ ਹੁੰਦਾ ਨਾ, ਗਾਉਣ ਵਾਲਾ, ਜਿਵੇਂ ਮਰਾਸੀ ਪਹਿਲੋਂ ਗਾਇਆ ਕਰਦੇ ਸੀ, ਉਹ ਮਹਾਰਾਜ ਦੇ ਦਰ ਦੇ ਢਾਡੀ ਸਨ। ਤੇ ਮਹਾਰਾਜ ਜੀ ਕਹਿੰਦੇ ਢਾਡੀ ਦਰ ਪ੍ਰਭ ਮੰਗਦਾ, ਦਰ ਕਦੇ ਨਾ ਛੋੜੈ। ਮਹਾਰਾਜ ਜੀ ਕਹਿੰਦੇ ਜਿਹੜਾ ਢਾਡੀ ਉਹਦਾ ਸੇਵਾਦਾਰ ਹੈ ਸਤਿਗੁਰ ਦਾ, ਮਹਾਰਾਜ ਜੀ ਕਹਿੰਦੇ ਮੰਗਤਾ ਉਹਦੇ ਦਰ ਦਾ, ਉਹ ਉੱਥੇ ਉਹਦੇ ਦਰ ਨੂੰ ਛੱਡ ਕੇ ਕਿਸੇ ਦੂਜੇ ਦਰ ਤੇ ਨਹੀਂ ਜਾਂਦਾ, ਉਹਦਾ ਗੁਲਾਮ ਬਣ ਕੇ ਉੱਥੇ ਗਾਉਂਦਾ। ਦੂਜੇ ਦਰ ਤੇ ਉਹ ਮਹਾਰਾਜ ਜੀ ਕਹਿੰਦੇ ਭਰੋਸਾ ਨਹੀਂ ਰੱਖਦਾ, ਉਹਦਾ ਦਰ ਛੱਡ ਕੇ ਦੌੜਦਾ ਨਹੀਂ ਹੈ। ਢਾਡੀ ਦਰ ਪ੍ਰਭ ਮੰਗਦਾ, ਦਰ ਕਦੇ ਨਾ ਛੋੜੈ। ਮਹਾਰਾਜ ਜੀ ਕਹਿੰਦੇ ਉਹ ਗੁਰਸਿੱਖ ਪਿਆਰਾ ਉਹਦੇ ਦਰ ਦਾ ਢਾਡੀ ਬਣਿਆ ਰਹਿੰਦਾ, ਉਹਦੇ ਦਰ ਤੇ ਉਹਦੇ ਸੱਚੀ ਬਾਣੀ ਦੇ ਗੀਤ ਗਾਉਂਦਾ, ਉਹ ਬਾਣੀ ਪੜ੍ਹਦਾ, ਬਾਣੀ ਨੂੰ ਧਿਆਉਂਦਾ, ਬਾਣੀ ਨੂੰ ਖੁਸ਼ੀ ਨਾਲ ਗਾਉਂਦਾ। ਮਹਾਰਾਜ ਜੀ ਕਹਿੰਦੇ ਉਹਦਾ ਦਰ ਛੱਡ ਕੇ ਛੱਡ ਕੇ ਨਹੀਂ ਜਾਂਦਾ, ਦੌੜਦਾ ਨਹੀਂ। ਨਾਨਕ ਮਨ ਤਨ ਚਉ ਇਹ ਨਿਤ ਪ੍ਰਭ ਕੋ ਲੋੜੈ।
ਅਖੀਰਲੀ ਤੁਕ ਮਹਾਰਾਜ ਜੀ ਬਚਨ ਕਰਦੇ ਹਨ। ਨਾਨਕ ਮਨ ਤਨ ਚਾਉ ਇਹੋ ਨਿਤ ਪ੍ਰਭ ਕੋ ਲੋੜੈ। ਮਹਾਰਾਜ ਜੀ ਕਹਿੰਦੇ ਮੇਰੇ ਮਨ ਚ ਨਾਨਕ, ਮੇਰੇ ਮਨ ਚ ਮਨ ਤੇ ਤਨ ਵਿੱਚ ਚਾਉ ਹੈ, ਚਾਉ ਹੈ। ਮਹਾਰਾਜ ਜੀ ਕਹਿੰਦੇ ਉਹ ਨਿਤ ਨਿਤਾ ਪ੍ਰਤੀ, ਮਹਾਰਾਜ ਜੀ ਕਹਿੰਦੇ ਪ੍ਰਭ ਕੋ ਲੋੜੈ, ਨਿਤਾ ਪ੍ਰਤੀ ਉਹਨੂੰ ਲੋੜਦੇ ਆ, ਉਹਨੂੰ ਲੱਭਦੇ ਆ ਮਾਲਕ ਨੂੰ, ਪ੍ਰਭੂ ਨੂੰ, ਕਿ ਉਹਦੇ ਦਰਸ਼ਨ ਹੋ ਜਾਣ। ਨਿਤਾ ਪ੍ਰਤੀ ਅੱਖਾਂ ਅੱਗੇ ਉਹਦਾ ਮਹਾਰਾਜ ਜੀ ਦਾ ਦੀਦਾਰ ਹੋਵੇ। ਮਹਾਰਾਜ ਜੀ ਕਹਿੰਦੇ ਮਨ ਤਨ ਚਾਉ ਰੱਖਦਾ, ਮਨ ਦੇ ਵਿੱਚ ਮਹਾਰਾਜ ਜੀ ਕਹਿੰਦੇ ਛਲ ਹੈ, ਮਨ ਵਿੱਚ ਉਤਸ਼ਾਹ ਹੈ ਕਿ ਪ੍ਰਭੂ ਦੇ ਨਾਲ ਮੇਲ ਹੋ ਜਾਵੇ, ਪ੍ਰਭੂ ਸਦਾ ਹੀ ਅੱਖਾਂ ਦੇ ਸਾਹਮਣੇ ਰਹਿਣ। ਮਹਾਰਾਜ ਜੀ ਗੁਰੂ ਪਾਤਸ਼ਾਹ ਜੀ ਬੇਨਤੀ ਦੀ ਤੁਕ ਉਚਾਰਨ ਕਰਦੇ ਹਨ। ਇੱਥੇ ਇਹ ਗਉੜੀ ਕੀ ਵਾਰ ਸੰਪੂਰਨ ਹੁੰਦੀ ਹੈ। ਸੁਧ ਕੀਚੈ, ਇਸ ਲਫ਼ਜ਼ ਜਿਹੜਾ ਅਖੀਰ ਦੇ ਵਿੱਚ ਆਉਂਦਾ ਸੁਧ ਕੀਚੈ। ਸਾਧ ਸੰਗਤ ਜੀ ਉੱਥੇ ਸੰਪੂਰਨਤਾ ਹੀ ਹੁੰਦੀ ਹੈ ਗਉੜੀ ਦੀ ਵਾਰ ਦੀ। ਅੱਗੇ ਭਗਤਾਂ ਦੀ ਜੋ ਬਾਣੀ ਹੈ ਪਾਤਸ਼ਾਹ ਜੀ ਆਰੰਭ ਕਰਦੇ ਹਨ, ਗਉੜੀ ਰਾਗ ਵਿੱਚ ਭਗਤਾਂ ਦੀ ਬਾਣੀ ਸ਼ੁਰੂ ਹੁੰਦੀ ਹੈ। ਇੱਥੇ ਗਉੜੀ ਦੀ ਵਾਰ ਦੀ ਮਹਾਰਾਜ ਜੀ ਸੰਪੂਰਨਤਾ ਹੀ ਕਰਦੇ ਹਨ। ਸੁਧ ਕੀਜੇ ਲਫ਼ਜ਼ ਜੋ ਜਿਹੜਾ ਹੈ ਇਹ ਮਹਾਰਾਜ ਦੇ ਸਮੇਂ ਤੇ ਭਾਈ ਗੁਰਦਾਸ ਜੀ ਬਾਣੀ ਲਿਖਦੇ ਸੀ, ਐਂਡ ਤੇ ਸੁਧ ਕੀਜੇ ਪਾਉਂਦੇ ਸੀ ਕਿ ਮਹਾਰਾਜ ਦੁਬਾਰ ਤੋਂ ਬਾਣੀ ਨੂੰ ਫਿਰ ਪੜ੍ਹਦੇ ਸੀ, ਸਾਰੀ ਬਾਣੀ ਨੂੰ ਸੁੱਧ ਕਰਕੇ ਫਿਰ ਮਹਾਰਾਜ ਜੀ ਅੱਗੇ ਸ਼ੁਰੂ ਕਰਦੇ ਸੀ। ਉਹ ਜਗ੍ਹਾ ਛੱਡੀ ਜਾਂਦੀ ਸੀ ਜਿੱਥੇ ਜਿੱਥੇ ਲੋੜ ਸੀ, ਤੇ ਭਾਈ ਸਾਹਿਬ ਜੀ ਨਾਲ ਲਿਖ ਦਿੰਦੇ ਸੀ ਸੁੱਧ ਕੀਚੇ। ਇਹ ਲਫ਼ਜ਼ ਉਹ ਹੈ, ਇਸ ਕਰਕੇ ਇਹ ਨਾਲ ਹੀ ਪੜ੍ਹਿਆ ਜਾਂਦਾ ਲਫ਼ਜ਼। ਸਾਧ ਸੰਗਤ ਜੀਓ, ਇਹ ਇੱਥੋਂ ਤੱਕ ਮਹਾਰਾਜ ਜੀ ਦੇ ਸ਼ਲੋਕ ਪੌੜੀਆਂ ਸੰਪੂਰਨ ਹੁੰਦੀਆਂ ਹਨ। ਇੱਕੀ ਹਨ ਇਸ ਵਾਰ ਦੀਆਂ, ਗਉੜੀ ਦੀ ਵਾਰ ਦੀਆਂ ਇਹ ਸ਼ਲੋਕ ਪੌੜੀਆਂ। ਇੰਨੀਆਂ ਕੁ ਬੇਨਤੀਆਂ ਹਾਜ਼ਰੀਆਂ ਪ੍ਰਵਾਨ ਕਰਿਓ। ਕੱਲ੍ਹ ਅੱਗੇ ਭਗਤਾਂ ਦੀ ਬਾਣੀ ਗਉੜੀ ਰਾਗ ਵਿੱਚ ਆਰੰਭ ਹੋਵੇਗੀ। ਸਾਧ ਸੰਗਤ ਜੀਓ, ਬਾਣੀ ਵਿਚਾਰਦਿਆਂ, ਬਾਣੀ ਪੜ੍ਹਦਿਆਂ, ਸੇਵਾ ਨਿਭਾਉਂਦਿਆਂ ਜੀ ਨੇਕਾਂ ਹੀ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।